ਊਂ ਹੀ ਕਿਉਂ ਬੋਲੀ ਜਾਂਦੀ ਹੈ? ਜੇ ਭਾਈ ਤੁਸੀਂ ਸਾਨੂੰ ਨਹੀਂ ਝੱਲ ਸਕਦੇ ਨਾ ਆਇਆਂ ਨੂੰ, ਅਸੀਂ ਆਪਦਾ ਵਗ ਜਾਂਦੇ ਆ। ਪਹਿਲਾਂ ਤਾਂ ਸਵੇਰੇ ਰੋਟੀ ਤੋਂ ਜਵਾਬ ਦੇਤਾ।
ਆ ਗਈ ਬੈਗ ਭਰ ਕੇ, ਹੁਣ ਮਹੀਨਾ ਮੈਨੂੰ ਫੇਰ ਨਹੀਂ ਜਾਣ ਦੇਣਾ। ਕੋਈ ਨਾ, ਇਹਨਾਂ ਦੀ ਛੁੱਟੀਆਂ ਤਾਂ ਮੈਂ ਕਟਾਉਂਗੀ।
Mummy, mummy.
ਆ ਜਾ, ਬਾਹਲੀ ਖੁਸ਼ ਜਿਹੀ ਲੱਗਦੀ ਆਂ ਅੱਜ।
ਖੁਸ਼ੀ ਤਾਂ ਹੋਣੀ ਹੈ ਮੰਮੀ।
ਹਾਂ, ਕੀ ਗੱਲ ਹੋ ਗਈ?
6 ਮਹੀਨਿਆਂ ਬਾਅਦ ਪੇਕੇ ਜਾਊਂਗੀ। ਅੱਛਾ। ਗਰਮੀ ਦੀਆਂ ਛੁੱਟੀਆਂ ਮਿਲ ਗਈਆਂ।
ਚੱਲ ਵਧੀਆ ਹੋਇਆ ਪੁੱਤ।
ਹਾਂ, ਇੱਕ ਮਹੀਨੇ ਦੀਆਂ ਮਿਲੀਆਂ ਨੇਗੀਆਂ ਤੇ ਮਹੀਨਾ ਮੈਂ ਪੇਕੇ ਲਾ ਕੇ ਆਊਂਗੀ।
ਨਾ ਕੋਈ ਨਾ ਪੁੱਤ,
ਲਾ ਤਾਂ ਤੁਹਾਨੂੰ ਪਤਾ ਹੀ ਹੈਗਾ ਹਨਾ ਵੀ ਕਿਉਂ ਐ ਲੱਗੇ ਕਰਕੇ ਵੀ ਡਿਊਟੀ ਦਾ ਕੰਮ ਹੈਗਾ, ਆਇਆ ਜਾਇਆ ਜਾਂਦਾ ਹੀ ਨਹੀਂ, ਆਹੀ ਟਾਈਮ ਹੈਗਾ ਜਾਣ ਦਾ ਬਸ।
ਹੋਰ ਪੁੱਤ, ਆਈਂ ਹੁੰਦਾਗਾ, ਅੱਗੇ ਤਾਂ ਵਗ ਜਾਂਦੇ ਤੀਆਂ 'ਚ, ਹੁਣ ਤਾਂ ਕੁੜੀਆਂ ਛੁੱਟੀਆਂ 'ਚ ਹੀ ਜਾਂਦੀਆਂ ਨੇਗੀਆਂ।
ਫਿਰ ਤੀਆਂ 'ਚ ਮੈਂ ਤਾਂ ਕਿੱਥੇ ਜਾ ਸਕਦੀ ਹੈਗੀ?
ਇਹ ਤਾਂ ਹੈ।
ਮੈਂ ਕਿੱਥੇ ਜਾ ਸਕਦੀ ਹਾਂ? ਨਾਲੇ ਗਗਨ ਭੈਣ ਆਊਗੀ?
ਉਹਦਾ ਤਾਂ ਪਤਾ ਨਹੀਂ ਪੁੱਤ, ਉਹ ਤਾਂ ਜੀਰੀ ਜੂਰੀ ਲਾਉਂਦੇ ਨੇਗੇ, ਐਡਾ ਤਾਂ ਉਹਨਾਂ ਦੇ ਬਿੱਡ ਲੱਗਿਆ ਹੋਇਆ ਹੈਗਾ, ਖੇਤੀਬਾੜੀ ਕਰਦੇ ਨੇ। ਨਾ ਉਹਨੇ ਮੈਨੂੰ ਫੋਨ ਕਰਿਆ ਵੀ ਮੈਂ ਆਉਂਗੀ, ਪਿੱਛੋਂ ਦੇਖ ਲਾਂਗੇ ਜੇ ਆ ਗਈ। ਤੂੰ ਉਦੋਂ ਪਹਿਲਾਂ ਜਾ ਆਈਂ।
ਹੋਰ ਮੰਮੀ, ਸਹਿਜ ਤਾਂ ਆਪ ਕਹੀ ਜਾਂਦਾ ਹੈਗਾ, ਮੰਮੀ ਕਿੱਦੇ ਨਾਨਕੀ ਜਾਵਾਂਗੇ, ਕਿੱਦੇ ਜਾਵਾਂਗੇ, ਮੈਨੂੰ ਵੀ ਛੁੱਟੀਆਂ ਮਿਲਣ ਵਾਲੀਆਂ ਨੇਗੀਆਂ, ਤੂੰ ਤਾਂ ਰੋਜ਼ ਹੀ ਕਹਿ ਦਿੰਦੀ ਆਂ ਜਾਵਾਂਗੇ, ਜਾਂਦੇ ਤਾਂ ਹੈ ਨਹੀਂਗੇ। ਉਹਨੂੰ ਤਾਂ ਬਾਹਲੀ ਅੱਚ ਵੀ ਹੋਈ ਪਈ ਹੈ ਨਾਨਕੇ ਜਾਣ ਦੀ।
ਕੋਈ ਨਾ ਪੁੱਤ, ਅੱਜ ਉਹਨੂੰ ਵੀ ਛੁੱਟੀਆਂ ਹੋ ਜਾਣਗੀਆਂ, ਫਿਰ ਤੁਸੀਂ 4-5 ਦਿਨ ਲਾ ਆਇਓ। ਆਪਣੇ ਹੋਰ ਵੀ ਰਿਸ਼ਤੇਦਾਰੀਆਂ ਨੇ, ਉੱਥੇ ਵੀ ਜਾ ਆਇਓ। ਨਾਲ ਤਾਂ ਸਹਿਜ ਨੂੰ ਛੁੱਟੀਆਂ ਮਿਲ ਜਾਣਗੀਆਂ, ਕਿਤੇ ਸਾਰੀਆਂ ਛੁੱਟੀਆਂ ਉੱਥੇ ਨਾ ਲਾ ਆਇਓ, ਨਾਲੇ ਹੋਰ ਰਿਸ਼ਤੇਦਾਰੀਆਂ 'ਚ ਵੀ ਘੁੰਮ ਆਇਓ। ਮੈਂ ਮੁੰਡੇ ਨੂੰ ਕਹਿ ਦੂੰਗੀ, ਨਾਲੇ ਇਹ ਛੁੱਟੀ ਲੈ ਲੂਗਾ ਆਪਦੇ ਦਫ਼ਤਰ 'ਚੋਂ।
15-20 ਦਿਨ ਤਾਂ ਲਾ ਕੇ ਆਉਂਗੀ ਮੰਮੀ, ਨਵਾਂ ਨਵਾਂ ਮੇਰੇ ਭਰਾ ਦਾ ਵਿਆਹ ਹੋਇਆਗਾ, ਨਵੀਂ ਨਵੀਂ ਮੇਰੀ ਭਰਜਾਈ ਹੈਗੀ, ਦੋ ਚਾਰ ਦਿਨਾਂ ਨੂੰ ਅਵਤਾਰ ਨੂੰ ਕਹਿ ਦੂੰ ਮੈਨੂੰ ਛੱਡ ਆਊਗਾ।
ਇਹ ਤਾਂ ਹੈ ਪੁੱਤ, ਉਦੋਂ ਗਈ ਸੀ ਕਦੋਂ ਉਹਦਾ ਚੂੜਾ ਵਧਾ ਕੇ ਆਈ ਆਂ, ਆਥਣ ਨੂੰ ਆ ਗਈ ਸੀਗੀ। ਚੱਲ ਹੁਣ ਲਾ ਆਈਂ, ਨਾਲ ਤੇਰੀ ਭਰਜਾਈ ਦੇ ਨਾ ਸੁਭਾਅ ਦਾ ਪਤਾ ਲੱਗ ਜੂ ਤੈਨੂੰ ਵੀ ਕਿਵੇਂ ਆ, ਕਿਵੇਂ ਬੇਬੇ ਨੂੰ ਰੱਖਦੀ ਹੈਗੀ। ਲੈ, ਆ ਆ ਗਿਆ। ਆ ਕੁਰਸੀ ਲੈ ਲੈ ਪੁੱਤ।
ਕੀ ਹੋ ਗਿਆ ਮੰਮੀ? ਕਾਹਦੀ ਸਲਾਹ ਕਰੀ ਜਾਂਦੀ ਹੋਗੇ ਦੋਨੇ
ਕਾਹਦੀ ਸਲਾਹ ਕਰਨੀ ਆ ਪੁੱਤ, ਵੀਰਪਾਲ ਤਾਂ ਬਾਹਲੀ ਖੁਸ਼ ਹੋ ਰਹੀ ਹੈਗੀ, ਇਹਨੂੰ ਜੂਨ ਦੀਆਂ ਛੁੱਟੀਆਂ ਮਿਲ ਗਈਆਂ ਨਾ, ਕਹਿੰਦੀ ਮੈਂ ਜਾਣਾਗਾ। ਮੈਂ ਕਿਹਾ ਭਾਈ ਚੱਲ ਤੂੰ ਕੋਈ ਨਾ, ਤੂੰ ਵਗ ਜੀਂ। ਅੱਗੇ ਤਾਂ ਕੁੜੀਆਂ ਹੁੰਦੀਆਂ ਸਾਉਣ 'ਚ ਇਕੱਠੀਆਂ, ਹੁਣ ਤਾਂ ਇਹ ਜੂਨ ਦੀਆਂ ਛੁੱਟੀਆਂ 'ਚ ਇਕੱਠੀਆਂ ਹੁੰਦੀਆਂ ਨੇਗੀਆਂ।
ਹਾਂ ਮੰਮੀ, ਮੈਨੂੰ ਐਂ ਲੱਗਦਾ ਕਿਸੇ ਹੋਰ ਨੂੰ ਚਾਅ ਹੋਵੇ ਨਾ ਹੋਵੇ, ਵੀਰਪਾਲ ਨੂੰ ਤਾਂ ਬਾਹਲਾ ਚਾਅ ਹੈਗਾ। ਹੋਰ ਇਹਨੇ ਫਿਰ ਭਰਜਾਈ ਦੀਆਂ ਪੱਕੀਆਂ ਰੋਟੀਆਂ ਵੀ ਖਾਣੀਆਂ ਨਾ ਉੱਥੇ।
ਲੈ ਚਾਅ ਹੋਵੇ ਨਾ ਜੀ ਨਵੀਂ ਭਰਜਾਈ ਦਾ। ਅੱਗੇ ਤਾਂ ਨਾ ਮੈਂ ਜਦੋਂ ਜਾਂਦੀ ਸੀਗੀ, ਆਪ ਬਣਾ ਕੇ ਖਾਂਦੀ ਸੀ, ਕਿ ਬੇਬੇ ਤੋਂ ਕਿਹੜਾ ਕੁਛ ਬਣਦਾ ਸੀਗਾ। ਹੁਣ ਨਵੀਂ ਭਰਜਾਈ ਦੀਆਂ ਪੱਕੀਆਂ ਖਾ ਕੇ ਆਉਂਗੀ।
ਚੱਲ ਕੋਈ ਨਹੀਂ, ਜਿੰਨਾ ਤੇਰਾ ਜੀ ਕਰਦਾ ਓਨਾ ਟਾਈਮ ਲਾ ਆਈਂ, ਅਸੀਂ ਕਿਹੜਾ ਰੋਕ ਦਿਆਂਗੇ ਤੈਨੂੰ।
ਹੁਣ ਲਾ ਕੇ ਆਊਂ ਮੈਂ ਤਾਂ 15-20 ਦਿਨ, ਉਦੋਂ ਪਹਿਲਾਂ ਨਹੀਂ ਆਉਂਦੀ।
ਚੱਲ ਲਾ ਆ 15-20 ਦਿਨ, ਕੀ ਗੱਲ ਆ 15-20 ਦਿਨਾਂ ਦੀ?
ਚੱਲ ਮੈਂ ਅਮਰਤ ਨੂੰ ਫੋਨ ਕਰਦੀ ਆ ਜੀ, ਜੇ ਤਾਂ ਅਮਰਤ ਕੋਲ ਟਾਈਮ ਹੋਇਆ ਫਿਰ ਤਾਂ ਉਹ ਲੈ ਜਾਊਗਾ ਮੈਨੂੰ ਆ ਕੇ, ਨਹੀਂ ਫਿਰ ਮੈਨੂੰ ਤੁਸੀਂ ਛੱਡ ਆਇਓ।
ਚੱਲ ਕੋਈ ਨਹੀਂ। ਮੰਮੀ, ਚਾਹ ਲਿਆ ਮੇਰੇ ਵਾਸਤੇ ਬਣਾ ਕੇ।
ਠੀਕ ਹੈ ਪੁੱਤ, ਬਣਾ ਕੇ ਲਿਆਉਂਦੀ।
ਲੈ ਅਮਰਤ ਨੂੰ ਫੋਨ ਲਾਉਣੀ ਹੈਗੀ, ਪਤਾ ਲੱਗੂਗਾ।
ਚੱਕਦਾ ਨਹੀਂ, ਕੀ ਗੱਲ ਹੈਗੀ? ਇਹ ਤੋਂ ਪਹਿਲਾਂ ਵੀ ਲਾਇਆ ਸੀ, ਉਦੋਂ ਵੀ ਨਹੀਂ ਚੱਕਿਆ। ਲੈ ਹੁਣ ਕੱਟ ਕੇ ਨਾ ਮੈਂ ਸੁਮਨ ਨੂੰ ਲਾਉਣੀ ਹੈਗੀ, ਫਿਰ ਉਹ ਮੇਰੀ ਬੇਬੇ ਨਾਲ ਗੱਲ ਕਰਾ ਦੂਗੀ। ਲੈ, ਹੁਣ ਇਹ ਬੋਲਣ ਲੱਗ ਗਿਆ ਜੈ ਵੱਡੀ ਦਿਆ ਕਿਸੇ ਨੂੰ ਨਹੀਂ।
ਸਮਨਾ, ਆ ਫੋਨ ਆਈ ਜਾਂਦਾ ਕਿਸੇ ਦਾ।
ਦੇਖਦੇ ਆ ਬੇਬੇ। ਹੈਲੋ।
ਹੈਲੋ।
ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਆ ਸੁਮਨ?
ਵਧੀਆ ਜੀ, ਤੁਸੀਂ ਦੱਸੋ?
ਕੀ ਕਰਦੀ ਸੀ?
ਕੁਛ ਨਹੀਂ ਜੀ, ਮੈਂ ਕੰਮ ਕਰੀ ਜਾਂਦੀ ਸੀਗੀ।
ਅੱਛਾ, ਤੇ ਹੋਰ ਬੇਬੇ ਕਿਵੇਂ ਆ, ਠੀਕ ਹੈ?
ਵਧੀਆ ਜੀ ਵਧੀਆ, ਤੁਸੀਂ ਦੱਸੋ?
ਬੇਬੇ ਨਾਲ ਗੱਲ ਕਰਾਣੀ ਮੇਰੀ।
ਹਾਂਜੀ ਹਾਂਜੀ, ਕਰਾ ਦਿੰਦੀ ਹਾਂ ਜੀ। ਆ ਲਓ ਬੇਬੇ, ਵੀਰਪਾਲ ਦੀਦੀ ਦਾ ਫੋਨ ਆਇਆ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ, ਕਿਵੇਂ ਵੀਰਪਾਲ?
ਠੀਕ ਆ, ਵਧੀਆ, ਤੁਸੀਂ ਦੱਸੋ ਕਿਵੇਂ ਆ, ਤੁਹਾਡੀ ਸਿਹਤ?
ਸਾਰੇ ਠੀਕ ਠਾਕ, ਤੁਸੀਂ ਹੋਰ ਦੱਸੋ ਫਸਲਵਾੜੀ?
ਸਾਰੀ ਠੀਕ ਆ ਬੇਬੇ। ਮੈਂ ਤਾਂ ਅਮਰਤ ਨੂੰ ਫੋਨ ਲਾਇਆ ਸੀ ਬੇਬੇ। ਅਮਰਤ ਨੇ ਫੋਨ ਨਹੀਂ ਚੱਕਿਆ।
ਉਹ ਕੋਠੇ 'ਚ ਪਿਆ ਹੋਊਗਾ, ਉਹ ਜੀਰੀ ਲਾਉਂਦੇ ਨੇ, ਕੱਦੂ ਕੁੱਦੂ ਕਰਦਾ ਉਹ ਪਰਾਂ।
ਤਾਂ ਹੀ ਫਿਰ ਮੈਂ ਸਮਨ ਵਾਲੇ ਤੇ ਲਾ ਲਿਆ। ਮੈਂ ਤਾਂ ਐਂ ਕਹਿੰਦੀ ਸੀ, ਮੈਂ ਸਾਨੂੰ ਛੁੱਟੀਆਂ ਮਿਲ ਗਈਆਂ, ਤੁਸੀਂ ਅਮਰਤ ਨੂੰ ਕਹਿ ਦਿਓ ਸਾਨੂੰ ਲੈ ਜਾਊਗਾ ਆ ਕੇ।
ਅੰਮ੍ਰਿਤ ਨੂੰ ਤਾਂ ਬੰਦੇ ਮਸਾਂ ਮਿਲੇ ਨੇ, ਹੈਂ, ਉਹਨੂੰ ਤਾਂ ਟਾਈਮ ਮਿੰਟ ਦਾ ਨਹੀਂ, ਤੁਸੀਂ ਅਵਤਾਰ ਛੱਡ ਜੂ ਨਾ ਰਾਤ ਕੱਟ ਜੂ, ਜੇ ਜੀਰੀ ਲਾ ਲਈ ਤੁਸੀਂ।
ਚੱਲ ਠੀਕ ਆ ਬੇਬੇ, ਫਿਰ ਮੈਂ ਇਹਨਾਂ ਨੂੰ ਕਹਿ ਦੂੰਗੀ।
ਹਾਂ, ਛੱਡ ਜਾਣਗੇ, ਨਾ ਰਾਤ ਲਾ ਜੂਗਾ। ਤੇ ਇਹਨੂੰ ਤਾਂ ਟਾਈਮ ਮਿੰਟ ਦਾ ਨਹੀਂ, ਇਹਨੂੰ ਤਾਂ ਬੰਦੇ ਮਸਾਂ ਮਿਲੇ ਨੇ ਤੋੜੇ ਤੱਪੇ ਦੇ।
ਚੱਲ ਠੀਕ ਆ ਬੇਬੇ।
ਚੰਗਾ।
ਚੰਗਾ।
ਸਮਨ, ਆ ਫੋਨ ਕੱਟੀ।
ਚੱਲ ਮੈਂ ਇਹਨਾਂ ਨੂੰ ਪੁੱਛਦੀ ਆ ਵੀ ਤੁਸੀਂ ਛੱਡ ਆਓ ਮੈਨੂੰ, ਅਮਰਤ ਦਾ ਤਾਂ ਟਾਈਮ ਨਹੀਂ ਹੈਗਾ।
ਹੋ ਗਈ ਵੀਰਪਾਲ ਅਮਰਤ ਨਾਲ ਗੱਲ ਤੇਰੀ?
ਅਮਰਤ ਨਾਲ ਤਾਂ ਨਹੀਂ ਹੋਈ ਜੀ ਗੱਲ, ਦੋ ਵਾਰੀ ਫੋਨ ਲਾਇਆ ਸੀ, ਅਮਰਤ ਨੇ ਤਾਂ ਨਹੀਂ ਚੱਕਿਆ। ਫਿਰ ਮੈਂ ਸੁਮਨ ਦੇ ਫੋਨ ਤੇ ਫੋਨ ਲਾ ਲਿਆ ਵੀ ਮੇਰੀ ਬੇਬੇ ਨਾਲ ਗੱਲ ਕਰਾ ਦੇ। ਬੇਬੇ ਕਹਿੰਦੀ ਭਾਈ ਅਮਰਤ ਨੂੰ ਤਾਂ ਕੰਮਕਾਰ ਬਾਹਲਾ ਹੋਇਆ ਪਿਆ ਹੈਗਾ, ਉਹਦਾ ਤਾਂ ਟਾਈਮ ਨਹੀਂ, ਵੀ ਅਵਤਾਰ ਨੂੰ ਕਹਿ ਦੇ, ਉਹ ਛੱਡ ਜਾਊਗਾ।
ਜੇ ਅੰਮ੍ਰਿਤ ਨੂੰ ਨਹੀਂ ਟਾਈਮ ਹੈਗਾਗਾ ਪੁੱਤ, ਤੂੰ ਛੱਡ ਆਈਂ ਇਹਨੂੰ, ਨਾਲੇ ਕੱਲ ਨੂੰ ਤਾਂ ਐਤਵਾਰ ਹੈਗਾ।
ਕੋਈ ਨਹੀਂ।
ਛੁੱਟੀ ਹੈਗੀ।
ਕੋਈ ਨਹੀਂ, ਮੈਂ ਛੱਡ ਆਉਂਗਾ।
ਨਾਲੇ ਬੇਬੇ ਨੂੰ ਮਿਲ ਆਈਂ, ਫਿਰ ਐਂ ਕਰੀਂ, ਆਪਦੇ ਕੱਪੜੇ ਨਾਲ ਹੀ ਲੈ ਜੀਂ, ਤਿਆਰ ਹੋ ਕੇ ਉਧਰ ਹੀ ਡਿਊਟੀ ਤੇ ਵਗ ਜੀਂ। ਆਪਦੇ ਨਾ ਕੱਪੜੇ ਪੈਕ ਕਰ ਲਾ, ਨਾਲੇ ਇਹ ਮੁੰਡੇ ਦੇ ਕੱਪੜਿਆਂ ਦੇ ਪ੍ਰੈਸ ਕਰ ਜਾ, ਇੱਕ ਦੋ ਸੂਟ ਕਿਹੜੇ ਹੋਰ ਨੇ ਉਹਨਾਂ ਦੇ ਕਰ ਜੀਂ, ਫਿਰ ਮੈਥੋਂ ਕੰਮ 'ਚ ਵੀ ਨਹੀਂ ਹੋਣਗੇ। ਮੈਂ ਦੋ ਚਾਰ ਭਾਂਡੇ ਪਏ ਨੇ, ਉਹ ਚੱਕਦੀ ਆਂ, ਤੂੰ ਆਪਦੀ ਤਿਆਰੀ ਕਰ ਲਾ।
ਚੱਲ ਠੀਕ ਆ ਮੰਮੀ, ਨਾਲੇ ਤਾਂ ਮੈਂ ਕੱਪੜੇ ਪ੍ਰੈਸ ਕਰ ਲੂੰ, ਨਾਲੇ ਆਪਦੇ ਪੈਕ ਕਰ ਲੂੰਗੀ।
ਠੀਕ ਹੈ ਪੁੱਤ।
ਮੰਮੀ, ਪਸ਼ੂਆਂ ਨੂੰ ਕੱਖ ਪਾਤੇ?
ਨਾ ਪੁੱਤ, ਹਾਏ ਪਾਏ ਨਹੀਂ, ਆ ਥੋੜੇ ਕੰਮ ਰਹਿੰਦੇ ਨੇ, ਇਹ ਕੰਮ ਕਰਕੇ ਮੈਂ ਪਾ ਦੂੰਗੀ।
ਨਾ ਨਾ, ਪਸ਼ੂਆਂ ਨੂੰ ਕੱਖ ਤਾਂ ਮੈਂ ਪਾ ਦੇਣਾ, ਨਾਲੇ ਗਰਮੀ ਬਾਹਲੀ ਹੋਈ ਪਈ ਐ, ਨਵ੍ਹਾ ਦੂੰਗਾ, ਟੂਟੀ ਆ ਰਹੀ ਹੈਗੀ।
ਠੀਕ ਹੈ ਪੁੱਤ।
ਉਰੇ ਆ ਅੰਮ੍ਰਿਤਪਾਲ।
ਕੀ ਹੋ ਗਿਆ ਬੇਬੇ?
ਤੈਨੂੰ ਵੀਰਪਾਲ ਫੋਨ ਕਰੀ ਜਾਂਦੀ, ਤੈਂ ਫੋਨ ਨਾ ਚੱਕਿਆ।
ਉਹ ਬੇਬੇ, ਆ ਜੀਰੀ ਨੀ ਲਾਈ ਜਾਂਦੇ ਆਪਾਂ, ਉਹ ਬਾਹਰੇ ਘਾਰੇ ਘੂਰੇ ਪਈ ਜਾਂਦੇ ਸੀਗੇ। ਫੋਨ ਤਾਂ ਕੋਠੇ 'ਚ ਅੰਦਰ ਪਿਆ ਸੀਗਾ, ਹੁਣ ਚੱਕ ਕੇ ਲੈ ਆਏਗਾ।
ਅੱਛਾ।
ਕੋਈ ਨਾ, ਮੈਂ ਲਾਉਣਾ ਫੋਨ ਉਹਨੂੰ ਹੁਣ।
ਨਾ ਲਾ, ਮੈਂ ਕਰ ਲਈ ਗੱਲ ਉਹ।
ਅੱਛਾ।
ਜਵਾਕਾਂ ਨੂੰ ਕਹਿੰਦੀ ਵੀ ਜਵਾਕਾਂ ਨੂੰ ਲੈ ਜੇ ਅੰਮ੍ਰਿਤਪਾਲ, ਮੈਂ ਕਹਿਤਾ ਭਾਈ ਅਵਤਾਰ ਛੱਡ ਜੇ ਨਾ ਰਾਤ ਕੱਟ ਜੂਗਾ, ਵੀ ਸਾਥੋਂ ਤਾਂ ਆਇਆ ਨਹੀਂ ਜਾਂਦਾ, ਸਾਨੂੰ ਤਾਂ ਬੰਦੇ ਮਸਾਂ ਮਿਲੇ ਨੇ।
ਅੱਛਾ, ਛੁੱਟੀਆਂ ਕੱਟਣ ਆਊਗੀ ਦੀਦੀ, ਕਿੰਨੇ ਕੁ ਦਿਨ ਲਾਊਗੀ ਬੇਬੇ?
ਇਹ ਕੀ ਗੱਲ ਕਰਦੀ ਆ ਸੁਮਨ ਤੂੰ? ਪਹਿਲਾਂ ਵੀ 10-15 ਦਿਨ ਲਾ ਕੇ ਜਾਂਦੀ ਸੀਗੀ।
ਛੁੱਟੀਆਂ 'ਚ ਤਾਂ ਉਹ ਪਹਿਲਾਂ ਵੀ ਆਉਂਦੀ ਹੁੰਦੀ ਸੀ। ਪਹਿਲਾਂ ਵਿਚਾਰੀ ਦਾ ਸਾਫ ਸਫਾਈਆ ਸਾਰਾ ਦਿਨ ਕੰਮ ਹੀ ਨੀ ਲੋਟ ਆਉਂਦਾ ਸੀ, ਨਾ ਕਿਸੇ ਦੇ ਚਾਚੀ ਦੇ ਨਾ ਤਾਈ ਦੇ ਕਿਸੇ ਦੇ ਮਿਲਣ ਨਹੀਂ ਜਾਂਦੀ ਸੀ, ਨਾ ਸਹੇਲੀਆਂ ਨੂੰ। ਹੈ ਹੁਣ ਤੇਰੇ ਸਿਰ ਤੇ ਸਾਰਿਆਂ ਨੂੰ ਮਿਲਾਊਗੀ, ਲਾਊਗੀ 10 ਦਿਨ।
ਚੱਲ ਵਧੀਆ ਬੇਬੇ, ਐਤਕੀ ਤਾਂ ਦੀਦੀ ਪਹਿਲਾਂ ਨਾਲੋਂ ਵਧੀਆ ਦਿਨ ਲਾ ਕੇ ਜਾਊਗੀ।
ਚੱਲ ਸੁਮਨ, ਚਾਹ ਬਣਾ ਦੇ ਯਾਰ, ਖੇਤ ਦਾ ਦੁੱਧ ਖੱਟਾ ਹੋ ਗਿਆ।
ਠੀਕ ਹੈ ਜੀ, ਬਣਾ ਦਿੰਦੇ ਹਾਂ, ਤੁਸੀਂ ਹੱਥ ਪੈਰ ਧੋ ਆਓ।
ਲੈ, ਹੁਣ ਤਾਂ ਆਊਗੀ ਵਧੀਆ ਚਾਵਾਂ ਚਾਵਾਂ ਨਾਲ ਆ ਕੇ ਸਾਰੀ ਆਸ ਗੁਆਂਢ ਚ ਮਿਲੂ, ਆਪਦੀਆਂ ਸਹੇਲੀਆਂ ਨੂੰ ਮਿਲੂ, ਨਾ ਇਹ ਰੈਸਟ ਕਰੂ, ਨਾ ਇਹ ਮੇਰੇ ਨਾਲ ਪੰਜ ਸੱਤ ਗੱਲਾਂ ਕਰੂ। ਮੇਰੀ ਪੋਤੀ ਐਤਕੀ ਤਾਂ ਸੌਖੀ ਰਹੂ ਵਿਚਾਰੀ, ਆਪਦੀ ਟੈਨਸ਼ਨ ਲਾ ਕੇ ਆਊਗੀ।
ਲੈ ਮੈਂ ਤਾਂ ਖਾਸੇ ਸਾਰੇ ਸੂਟ ਲੈ ਕੇ ਜਾਊਂਗੀ, ਨਵੇਂ ਨਵੇਂ ਨਾ ਵਧੀਆ ਵਧੀਆ ਸੂਟ ਪਾ ਲਏ, ਬਦਲ ਬਦਲ ਕੇ ਪਾਇਆ ਕਰੂੰਗੀ, ਨਾਲ ਜਿਹਦੇ ਘਰੇ ਮਿਲਣ ਜਾਇਆ ਕਰੂੰ ਬਦਲ ਕੇ ਸੂਟ ਪਾਇਆ ਕਰੂੰਗੀ।
ਮੰਮੀ, ਮੰਮੀ, ਨਾਨਕੀ ਕਦੋਂ ਕੁ ਜਾਵਾਂਗੇ?
ਆਹ ਤੇ ਪੁੱਤ ਮੈਂ ਕੱਪੜੇ ਪੈਕ ਕਰੀ ਜਾਨੀ ਹੈਗੀ, ਆਪਾਂ ਬਸ ਜਾਵਾਂਗੇ।
ਮੰਮੀ, ਮੇਰੀਆਂ ਸਾਰੀਆਂ ਸਹੇਲੀਆਂ ਨਾਨਕੀ ਵਗ ਗਈਆਂ, ਮੈਂ ਇਕੱਲੀ ਰਹਿ ਗਈ। ਮੈਂ ਸਾਰੀਆਂ ਛੁੱਟੀਆਂ ਨਾਨਕੀ ਲਾ ਕੇ ਆਉਂਗੀ।
ਕੋਈ ਨਾ ਪੁੱਤ, ਜਿੰਨਾ ਤੇਰਾ ਜੀ ਕਰਿਆ ਲਾ ਆਈਂ, ਠੀਕ ਹੈ?
ਠੀਕ ਆ ਮੰਮੀ।
ਚੱਲ ਮੈਂ ਸ਼ਿੰਦਰ ਭੂਆ ਨੂੰ ਫੋਨ ਲਾਉਣੀ ਆਂਗੀ, ਉਹਨੂੰ ਕਹਿਣੀ ਆਂਗੀ ਵੀ ਤੂੰ ਆ ਜੀ 4 ਦਿਨ, ਆਪਾਂ ਭੂਆ ਭਤੀਜੀ ਇਕੱਠੀਆਂ ਹੋ ਜਾਂਗੀਆਂ, ਨਾਲੇ ਗੱਲਾਂ ਬਾਤਾਂ ਕਰ ਲਾਂਗੀਆਂ। ਲਾਵਾਂ ਭਲਾ ਫੋਨ। ਫੋਨ ਤਾਂ ਲੱਗ ਗਿਆ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਹੋ ਜੀ?
ਹਾਂ, ਠੀਕ ਠਾਕ, ਵਧੀਆ, ਤੂੰ ਦੱਸ।
ਠੀਕ ਹੈ, ਵਧੀਆ। ਹੋਰ ਕਿਵੇਂ ਰਹਿੰਦੀ ਹੈ ਸਿਹਤ?
ਬਸ ਤੈਨੂੰ ਪਤਾ ਹੀ ਹੈ ਫਿਰ ਉਮਰ ਦੇ ਹਿਸਾਬ ਨਾਲ ਸਿਹਤ ਤਾਂ ਤੈਨੂੰ ਪਤਾ ਹੀ ਹੈ ਵੀ ਕਹੀ ਜੀ ਰਹਿੰਦੀ ਹੋਊਗੀ, ਤੇ ਬਾਕੀ ਚੱਲ ਆਏਂ ਆ ਵੀ ਠੀਕ ਹੈ, ਜਿਹੜਾ ਟਾਈਮ ਪਾਸ ਹੋਈ ਜਾਂਦਾ।
ਉਹ ਮੈਂ ਤਾਂ ਐਂ ਕਹਿੰਦੀ ਸੀ ਜੀ।
ਹਾਂ।
ਛੁੱਟੀਆਂ ਮਿਲ ਗਈਆਂ ਨਾ ਮੈਨੂੰ।
ਅੱਛਾ।
ਹਾਂ, ਤੇ ਵੀ ਬੱਪੀਆਣੇ ਆਵਾਂਗੇ ਅਸੀਂ।
ਅੱਛਾ।
ਵੀ ਤੁਸੀਂ ਵੀ ਆ ਜਿਓ, ਲਾ ਜਿਓ 4 ਦਿਨ, ਇਕੱਠੇ ਹੋ ਜਾਂਗੇ ਆਪਾਂ।
ਚੱਲ ਕੋਈ ਨਾ ਵੀਰਪਾਲ, ਮੈਂ ਦੇਖ ਲੂੰਗੀ।
ਦੇਖਣਾ ਕੀ ਆ, ਆ ਜਿਓ ਭੂਆ ਜੀ ਜ਼ਰੂਰ।
ਕੋਈ ਨਾ, ਆ ਜੂੰਗੀ ਫਿਰ, ਤੈਨੂੰ ਤਾਂ ਦੂਰਾ ਦੂਰਾ।
ਹੁਣ ਤਾਂ ਤੁਹਾਡੇ ਨੂੰਹ ਆ ਗਈ ਰੋਟੀ ਰੂਟੀ ਬਣਾਉਣ ਵਾਲੀ, ਕੰਮ ਧੰਦਾ ਕਰਨ ਵਾਲੀ, ਹੁਣ ਤੁਹਾਨੂੰ ਆਉਣਾ ਕੀ ਔਖਾ ਹੈਗਾ?
ਹਾਂ, ਕੋਈ ਨਾ, ਆ ਜੂੰ। ਤੈਨੂੰ ਤਾਂ ਦੂਰਾ ਦੂਰਾ ਚਾਅ ਚੜਿਆ ਪਿਆ ਵੀ ਨਵੀਂ ਭਰਜਾਈ ਦੀਆਂ ਪੱਕੀਆਂ ਰੋਟੀਆਂ ਖਾ ਲੂੰਗੀ।
ਹੋਰ ਹੁਣ ਚਾਅ ਤਾਂ ਹੁੰਦਾ ਹੀ ਹੈਗਾ।
ਮੈਨੂੰ ਤਾਂ ਲੱਗਦਾ ਤੈਨੂੰ ਬਾਹਲਾ ਹੀ ਚੜਿਆ ਪਿਆ ਐਤਕੀ।
ਹਾਂ ਹਾਂ, ਤਾਂ ਹੀ ਤਾਂ ਤੁਹਾਨੂੰ ਕਹਿੰਦੀ ਆ ਵੀ ਤੁਸੀਂ ਵੀ ਆ ਜਾਓ।
ਨਾ ਕੋਈ ਨਾ, ਮੈਂ ਆ ਜੂੰਗੀ, ਟਾਈਮ ਜਿਹਾ ਕੱਢ ਕੇ ਆ ਜੂੰ।
ਹਾਂ, ਚੱਲ ਬਸ ਫਿਰ ਠੀਕ ਆ, ਮੈਂ ਤਾਂ ਕੰਮ ਧੰਦਾ ਜਿਹਾ ਕਰਦੀ ਆ ਕੋਈ ਮਾੜਾ ਮੋਟਾ।
ਚੰਗਾ, ਨਿਬੇੜ ਲੈ, ਮੈਂ ਵੀ ਦੇਖਦੀ ਆ ਕੋਈ ਕੰਮ ਧੰਦਾ।
ਹਾਂ, ਚੱਲ ਠੀਕ ਹੈ।
ਚੰਗਾ ਪੁੱਤ।
ਆ ਜਾਓ ਕਿਰਨ ਜੀ, ਗਰਮੀ ਬਾਹਲੀ ਹੋ ਗਈ, ਧੁੱਪ ਬਾਹਲੀ ਚੜ੍ਹ ਗਈ। ਸਤਿ ਸ਼੍ਰੀ ਅਕਾਲ ਮੰਮੀ, ਚੰਗਾ ਅਸੀਂ ਜਾਂਦੇ ਹਾਂ।
ਚੰਗਾ ਪੁੱਤ, ਸਤਿ ਸ੍ਰੀ ਅਕਾਲ। ਪੁੱਤ, ਮੈਂ ਤਾਂ ਐਂ ਪੁੱਛਦੀ ਸੀ, ਤੂੰ ਡਿਊਟੀ ਤੇ ਉੱਧਰ ਹੀ ਜਾਵੇਂਗਾ ਕਿ ਘਰੇ ਆਵੇਂਗਾ?
ਨਾ, ਉਧਰ ਦੀ ਉਧਰ ਹੀ ਜਾਊਂਗਾ, ਮੈਂ ਘਰੇ ਨਹੀਂ ਆਉਂਦਾ।
ਸਾਈਜ਼ ਕਿੱਧਰ ਵਗ ਗਈ?
ਉਹ ਬੈਠੀ ਆ ਮੰਮੀ, ਮੋਟਰਸਾਈਕਲ ਤੇ ਚੜੀ ਉਹ ਤਾਂ ਪਹਿਲੀ।
ਲੈ, ਉਹ ਤਾਂ ਪਹਿਲੀ ਚੜ ਗਈ।
ਹਾਂ।
ਚੱਲ ਠੀਕ ਆ ਪੁੱਤ, ਠੰਡੇ ਠੰਡੇ ਜਾਓ ਫਿਰ।
ਚੱਲ ਠੀਕ ਆ ਮੰਮੀ।
ਚੰਗਾ।
ਆ ਜਾ ਵੀਰਪਾਲ।
ਸਤਿ ਸ਼੍ਰੀ ਅਕਾਲ ਵੀ।
ਸਤਿ ਸ੍ਰੀ ਅਕਾਲ ਪੁੱਤ, ਮੇਰੀ ਪੋਤੀ ਆ ਗਈ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਹੋਰ ਠੀਕ ਹੋ?
ਠੀਕ ਠਾਕ, ਤੁਸੀਂ ਠੀਕ ਹੋ?
ਵਧੀਆ।
ਚਲੋ ਅੰਦਰ ਵਗ ਚਲੋ, ਇੱਥੇ ਤਾਂ ਗਰਮੀ ਵਾਲੀ ਹੈ, ਚਲੋ।
ਹਾਂ, ਠੀਕ ਹੈ, ਵਧੀਆ।
ਆ ਜਾਓ।
ਆ ਜਾਓ।
ਸਮਨਾ, ਆ ਪਾਣੀ ਲੈ ਪੁੱਤ ਵੀਰਪਾਲ ਨੂੰ।
ਠੀਕ ਆ, ਹੋਰ ਠੀਕ ਹੈ? ਵਧੀਆ।
ਸਤਿ ਸ਼੍ਰੀ ਅਕਾਲ।
ਠੀਕ ਹੈ ਭਾਈ।
ਸਤਿ ਸ਼੍ਰੀ ਅਕਾਲ। ਹੋਰ ਅਮਰ ਠੀਕ ਹੈ?
ਕੀ ਹਾਲ ਆ ਬਾਈ?
ਠੀਕ ਠਾਕ ਵੀ, ਵਧੀਆ।
ਟਾਈਮ ਨਾਲ ਹੀ ਆ ਗਏ ਹੈ।
ਹੋਰ ਆ।
ਚੱਲ।
ਉਹ ਗਰਮੀ ਬਾਹਲੀ ਹੋ ਜਾਂਦੀ ਹੈਗੀ।
ਹਾਂ, ਤੁਹਾਨੂੰ ਨਹੀਂ ਮਿਲੀ ਰੋਟੀਆਂ ਹੱਟੀਆਂ ਜੇ?
ਬਈ ਸਾਨੂੰ ਕਾਹਦੀਆਂ ਛੁੱਟੀਆਂ ਹੁੰਦੀਆਂ ਯਾਰ।
ਅੱਛਾ।
ਅਸੀਂ ਤਾਂ ਸਵੇਰੇ, ਮੈਂ ਤਾਂ ਇੱਥੋਂ ਹੀ ਡਿਊਟੀ ਜਾਊਂਗਾ।
ਠੀਕ ਆ। ਹੋਰ ਭੈਣੇ ਤੂੰ?
ਠੀਕ ਹੈ, ਵਧੀਆ।
ਵਧੀਆ, ਠੀਕ ਆ।
ਵਧੀਆ।
ਚੱਲ।
ਤੇ ਹੋਰ?
ਤੂੰ ਤਾਂ ਲਾਏਂਗੇ ਦਾ ਬੰਦ ਨਾ?
ਹਾਂ ਅਮਰਤ, ਲਾਉਂਗੀ 10-15 ਦਿਨ। ਰੋਜ਼ ਰੋਜ਼ ਨਾਲੇ ਕਿੱਥੇ ਆਇਆ ਜਾਂਦਾ ਭਾਈ, ਰੋਜ਼ ਨਹੀਂ ਰਾਹ ਪੁਣੇ ਜਾਂਦੇ।
ਰੋਜ਼ ਰੋਜ਼ ਤਾਂ ਦੀਦੀ ਕਿਸੇ ਤੋਂ ਵੀ ਨਹੀਂ ਆਇਆ ਜਾਂਦਾ ਹੈਗਾ, ਆ ਘਰਾਂ ਦੇ ਕੰਮਾਂ ਕਾਰਾਂ ਕਰਕੇ ਨਿਕਲੇ ਹੀ ਨਹੀਂ ਜਾਂਦਾ ਕਿਸੇ ਤੋਂ ਵੀ।
ਹੋਰ ਸਾਰੇ ਠੀਕ ਠਾਕ ਤੇਗੇ?
ਹਾਂ ਬੇਬੇ, ਸਾਰੇ ਠੀਕ ਸੀ, ਵਧੀਆ।
ਵਧੀਆ, ਹੁਣ ਤਾਂ ਐਤਕੀ ਤੇ ਛੁੱਟੀਆਂ ਵਧੀਆ ਲਾਵੇਂਗੀ, ਸਾਰੀਆਂ ਚਾਚੀਆਂ ਤਾਈਆਂ ਨੂੰ, ਸਾਰੀਆਂ ਸਹੇਲਣਾਂ ਨੂੰ ਮਿਲ ਆਈਂ।
ਹੋਰ ਹੁਣ ਬੇਬੇ, ਅੱਗੇ ਤਾਂ ਇੱਥੇ ਘਰੀ ਬੈਠੀ ਰਹਿੰਦੀ, ਕਿਉਂ ਸਾਰਾ ਦਿਨ ਕੰਮ ਲੱਗੀ ਰਹਿੰਦੀ, ਕਿਸੇ ਪਾਸੇ ਜਾਇਆ ਨਹੀਂ ਸੀ ਜਾਂਦਾ। ਐਤਕੀ ਨਾਲੇ ਮੈਂ ਆਪਣੀਆਂ ਸਾਰੀਆਂ ਸਹੇਲੀਆਂ ਨੂੰ ਮਿਲ ਜੂੰਗੀ, ਨਾਲੇ 15-20 ਦਿਨ ਵਧੀਆ ਲਾ ਜੂੰਗੀ।
ਚਲੋ ਵਧੀਆ ਦੀਦੀ, ਤੁਸੀਂ ਆ ਗਏ, ਨਾਲੇ ਮੈਂ ਲਾ ਆਉਂਗੀ 4 ਦਿਨ।
ਨਹੀਂ ਸੁਮਨ, ਜਿੰਨੇ ਦਿਨ ਮੈਂ ਆ ਭਾਈ ਉਰੇ, ਓਨੇ ਦਿਨ ਤਾਂ ਕਿਤੇ ਨਹੀਂ ਜਾਣਾ, ਠੀਕ ਹੈ? ਮੇਰਾ ਤਾਂ ਹੁਣ ਡਿਊਟੀ ਦਾ ਕੰਮ ਹੈਗਾ, ਮੈਨੂੰ ਤਾਂ ਆਹੀ ਮਹੀਨੇ ਦੀਆਂ ਮਸਾਂ ਛੁੱਟੀਆਂ ਆਈਆਂ ਨੇਗੀਆਂ, ਓਨੇ ਦਿਨ ਤਾਂ ਤੂੰ ਉਰੇ ਹੀ ਰਹਿਣਾਗਾ, ਫੇਰ ਵਗ ਜੀਂ ਭਾਈ।
ਚਲੋ ਠੀਕ ਹੈ ਦੀਦੀ, ਕੋਈ ਨਾ, ਮੈਂ ਫੇਰ ਵਗ ਜੂੰਗੀ, ਤੁਸੀਂ ਤਾਂ ਮਸਾਂ ਆਏ ਹੋਗੇ।
ਜਾ ਸਮਨਾ, ਚਾਹ ਪਾਣੀ ਕਰ ਲੈ ਪੁੱਤ।
ਆ ਲੈ ਪੁੱਤ ਗਲਾਸ।
ਹੋਰ ਬਈ, ਉਧਰ ਮੀਂਹ ਮੂੰਹ ਹੈਗਾ?
ਹਾਂ ਬਈ, ਮੀਂਹ ਤਾਂ ਬਾਹਲਾ ਸੀਗਾ ਯਾਰ, ਦਰਖਤ ਦਰੁਖਤ, ਖੰਭੇ ਖੁੰਭੇ ਬਾਹਲੇ ਤੋੜੇ ਹੈਗੇ।
ਅੱਛਾ।
ਇੱਧਰ ਹੈ ਨਹੀਂ ਸੀ?
ਸਾਡੇ ਕਹਿੰਦਾ ਘੱਟ ਸੀਗਾ ਥੋੜਾ ਜਿਹਾ।
ਲੈ, ਮੈਨੂੰ ਤਾਂ ਐਂ ਸੀ ਵੀ ਇਹ ਆ ਗਈ 4 ਦਿਨ, ਵੀ ਮੈਂ ਉਹਦੇ ਪਿੰਡ ਲਾ ਆਉਂਗੀ। ਆਖੇ ਮੇਰੀ ਤਾਂ ਡਿਊਟੀ ਦਾ ਕੰਮ ਹੈ, ਵੀ ਮੈਂ ਤਾਂ ਮਸਾਂ ਆਈ ਹਾਂ। ਵੀ ਜੇ ਤੇਰਾ ਡਿਊਟੀ ਦਾ ਕੰਮ ਹੈ, ਵੀ ਮੇਰੇ ਕਿਹੜਾ ਘਰ ਦੇ ਕੰਮ ਹੈ ਨਹੀਂਗੇ, ਵੀ ਕਿਹੜਾ ਕਿਸੇ ਤੋਂ ਰੋਜ਼ ਜਾਇਆ ਜਾਂਦਾ ਹੈਗਾ। ਆ ਗਈ ਬੈਗ ਭਰ ਕੇ, ਹੁਣ ਮਹੀਨਾ ਮੈਨੂੰ ਫੇਰ ਨਹੀਂ ਜਾਣ ਦੇਣਾ।
ਤੇਰੀ ਭੂਆ ਨੂੰ ਫੋਨ ਨਹੀਂ ਕਰਿਆ ਤੈਂ?
ਕਰਿਆ ਸੀ ਬੇਬੇ, ਆਪ ਤਾਂ ਭੂਆ ਕਿੱਥੇ ਕਰਦੀ ਐ, ਮੈਂ ਹੀ ਲਾਇਆ ਸੀ ਕੱਲ। ਮੈਂ ਉਹਨੂੰ ਆਏਂ ਆਖਿਆ ਸੀ, ਮੈਂ ਬੱਪੀਆਣੇ ਜਾਊਂਗੀ ਭੂਆ ਜੀ, ਤੁਸੀਂ ਆਇਓ, 2-4 ਦਿਨ ਤੁਸੀਂ ਵੀ ਲਾਇਓ। ਮੈਂ ਕਿਹਾ ਹੁਣ ਤਾਂ ਤੁਹਾਡੇ ਨੂੰਹ ਆ ਰਹੀ ਹੈ ਕੰਮ ਕਰਨ ਵਾਲੀ, ਕਹਿੰਦੀ ਆ ਜਾਊਂਗੀ।
ਦੁਬਾਰੇ ਕਰਦੇ ਹੁਣ ਇੱਥੋਂ।
ਕੋਈ ਨਾ, ਕਰ ਦਾਂਗੇ, ਆ ਜਾਣਗੇ। ਅਸਲ ਵਿੱਚ ਤਾਂ ਮੈਨੂੰ ਕਿਹਾ ਉਹਨਾਂ ਨੇ, ਆ ਜਾਊਂਗੀ ਕਹਿੰਦੀ ਮੈਂ।
ਆਪ ਤਾਂ ਆਈ ਸੀ ਸਾਰੇ ਟੱਬਰ ਨੂੰ ਲੈ ਕੇ, ਉਹ ਵੀ ਬੁਲਾ ਲਈ, ਹਲੇ ਉਹਦੀ ਘਾਟ ਰਹਿੰਦੀ ਸੀ। ਕੋਈ ਨਾ, ਇਹਨਾਂ ਦੀ ਛੁੱਟੀਆਂ ਤਾਂ ਮੈਂ ਕਟਾਉਂਗੀ।
ਸੁਮਨ ਲੈ ਕੱਲੀ ਬੋਲੀ ਜਾਂਦੀ ਹੈ। ਸੁਮਨ, ਕੁਛ ਸਾਨੂੰ ਕਹੇਗਾ?
ਨਾ ਦੀਦੀ, ਮੈਂ ਤਾਂ ਤੁਹਾਨੂੰ ਕੀ ਬੋਲਣਾ ਸੀ। ਚਲੋ ਵਧੀਆ, ਭੂਆ ਆ ਜੂਗੀ, ਐਤਕੀ ਤੁਹਾਡੀ ਛੁੱਟੀਆਂ ਤਾਂ ਵਧੀਆ ਲੰਘਣਗੀਆਂ।
ਹੋਰ ਸੁਮਨ, ਜੋ ਸਾਰੇ ਜਾਣੇ ਇਕੱਠੇ ਹੋ ਗਏ, ਛੁੱਟੀਆਂ ਤਾਂ ਵਧੀਆ ਹੀ ਲੰਘਣਗੀਆਂ।
ਚੱਲ ਅਵਤਾਰ, ਕੇ ਚੱਲੀਏ ਫਿਰ?
ਚੱਲ ਬਈ, ਵਗ ਚੱਲਦੇ ਆ।
ਜੇ ਚਾਹ ਪੀਣੀ ਆ?
ਨਾ ਨਾ।
ਆਏ ਫਿਰ, ਉੱਥੇ ਠੰਡਾ ਠੰਡਾ ਪੀ ਲਾਂਗੇ।
ਆ ਜਾ, ਆ ਜਾ।
ਹੋਰ।
ਅਵਤਾਰ, ਹੋ ਗਿਆ ਤਿਆਰ?
ਹਾਂ ਬੇਬੇ, ਹੋ ਗਏ ਤਿਆਰ, ਹੋਈ ਜਾਂਦੇ ਸੀਗੇ।
ਉਹਦੀ ਰੋਟੀ ਰੂਟੀ ਪਾਉਣ ਦੀ ਟਿਫਨ 'ਚ?
ਕਹਿ ਕੇ ਆਈ ਸੀ ਸੁਮਨ ਨੂੰ ਵੀ
ਚੱਲ ਚੰਗਾ ਬੇਬੇ, ਸਤਿ ਸ਼੍ਰੀ ਅਕਾਲ।
ਰੋਟੀ ਲੈ ਲਈ ਜੀ ਤੁਸੀਂ ਆਪਦੀ?
ਨਾ, ਰੋਟੀ ਤਾਂ ਅੰਦਰ ਹੀ ਪਈ ਹੋਈ, ਮੈਂ ਤਾਂ ਨਹੀਂ ਤਿਆਰ ਹੋ ਕੇ ਬਾਹਰ ਹੀ ਆ ਗਿਆ।
ਚਲ ਮੈਂ ਬੋਲ ਮਾਰਦੀ ਹਾਂ ਸਮਨ ਨੂੰ। ਸਮਨ! ਉਹ ਕਿਹੜਾ ਸੁਣਦੀ ਹੈ। ਸਮਨ, ਤੇਰੇ ਬਾਈ ਦੀ ਰੋਟੀ ਤਿਆਰ ਕਰਤੀ? ਕਰਤੀ ਦੀਦੀ। ਫੜਾ ਦੇ ਫਿਰ, ਇਹਨਾਂ ਨੇ ਜਾਣਾ, ਲੇਟ ਹੋਈ ਜਾਂਦੇ ਨੇਗੇ।
ਚੱਲ ਚੰਗਾ ਫਿਰ, ਚੱਲਦਾ ਮੈਂ ਤਾਂ।
ਚਲ ਠੀਕ ਹੈ ਜੀ।
ਸੱਚੀ ਗੱਲ ਹੋ ਗਈ, ਤੇਰੀ ਭੂਆ ਤਾਂ ਆ ਗਈ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਠੀਕ ਹੈ ਭੂਆ ਜੀ, ਵਧੀਆ।
ਹੋਰ ਸਾਰੇ ਠੀਕ ਠਾਕ?
ਹਾਂ, ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਭਾਈ।
ਹੋਰ ਠੀਕ?
ਆ ਕਰ ਲੈ ਕੁਰਸੀ, ਉਰੇ ਬਹਿ ਜਾ।
ਠੀਕ ਹੈ ਭੂਆ ਜੀ, ਵਧੀਆ।
ਹੋਰ ਸਾਰਾ ਪਰਿਵਾਰ ਠੀਕ ਸੀਗਾ?
ਹਾਂ, ਸਾਰੇ ਠੀਕ ਠਾਕ।
ਹੋਰ ਬੇਬੇ ਮੈਨੂੰ ਕਹਿੰਦੀ ਦੁਬਾਰੇ ਫੋਨ ਲਾ ਦੇ ਜਦੋਂ ਮੈਂ ਉਰੇ ਆ ਗਈ। ਮੈਂ ਕਿਹਾ ਬੇਬੇ ਮੈਂ ਕੀਤਾ ਫੋਨ, ਮੈਂ ਕਿਹਾ ਭੂਆ ਜੀ ਕਹਿੰਦੀ ਜ਼ਰੂਰ ਆਉਂਗੀ ਮੈਂ ਕੱਲ ਨੂੰ।
ਹੋਰ ਮੈਂ ਤਾਂ ਆਉਂਦੀ ਐ ਸਲਾਹ ਨਹੀਂ ਤੀ, ਫਿਰ ਇਹਨੇ ਫੋਨ ਕਰਤਾ, ਮੈਂ ਆਖਿਆ ਕੁੜੇ, ਮੈਂ ਕਿਹਾ ਚੱਲ ਮਿਲ ਲਾਂਗੇ, ਫਿਰ ਮੈਂ ਤਾਂ ਹੀ ਆ ਗਈ।
ਲੈ ਮੈਂ ਸਮਨ ਨੂੰ ਕਹਾਂ। ਸਮਨ, ਭੂਆ ਜੀ ਆ ਗਏ, ਪਾਣੀ ਦੇ ਭੈਣੇ।
ਲੈ, ਪਹਿਲਾਂ ਕੋਈ ਘਾਟ ਸੀਗੀ, ਹੁਣ ਇਹ ਰੋਡੀ ਲੱਗ ਗਈ। ਜਦ ਤਾਂ ਵਿਆਹ ਲੈਣਾ ਸੀਗਾ, ਉਦੋਂ ਤਾਂ ਐਂ ਕਹਿੰਦੇ ਸੀ ਵੀ ਕੱਲੀ ਬੇਬੇ ਹੈ। ਹੁਣ ਆਹ ਦੇਖ ਲਓ, ਇੰਨੀਆਂ ਰੋਡੀਆਂ ਲੱਗ ਗਈਆਂ। ਮੇਰੇ ਲਈ ਕਾਹਦੀ ਜੂਨ ਦੀਆਂ ਛੁੱਟੀਆਂ ਨੇਗੀਆਂ? ਇਹਨਾਂ ਨੂੰ ਜੋ ਪੁੱਜਣਾ ਇੱਥੇ ਰਹਿ ਕੇ, ਮੈਂ ਤਾਂ ਨਾ ਆ ਸਕਦੀ ਨਾ ਜਾ ਸਕਦੀ ਹਾਂ। ਲੈ ਦੇਵਾਂ ਪਾਣੀ ਜਾ ਕੇ। ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਜੀ?
ਹਾਂ, ਠੀਕ ਠਾਕ, ਤੂੰ ਦੱਸ ਕਿਵੇਂ, ਠੀਕ ਹੈ?
ਵਧੀਆ ਜੀ। ਵਾਹਵਾ ਗਰਮੀ ਚ ਆਏ ਹੋ।
ਬਾਹਲੀ ਗਰਮੀ ਐ, ਮੈਂ ਤਾਂ ਮਸਾਂ ਆਈ ਆ ਬੱਸ ਤੇ, ਤੇ ਇੱਥੋਂ ਨਾ ਦੋ ਕਰਮਾਂ ਮਸਾਂ ਤੁਰ ਕੇ ਆਈ ਆਂ। ਇੰਨੀ ਗਰਮੀ ਮਰਨ ਵਾਲੀ ਹੋ ਗਈ।
ਫੋਨ ਕਰ ਦਿੰਦੇ ਫਿਰ ਤੁਸੀਂ।
ਬਸ ਐਂ ਹੋ ਗਿਆ, ਮੈਂ ਕਿਹਾ ਚੱਲ ਨੇੜੇ ਹੀ ਐ, ਮੈਂ ਹੁਣ ਵਗ ਜੂੰਗੀ।
ਚਲੋ ਭੂਆ, ਬੈਠੋ ਤੁਸੀਂ, ਮੈਂ ਚਾਹ ਬਣਾ ਕੇ ਲੈ ਕੇ।
ਬੇਬੇ, ਤੇਰੀ ਨਵੀਂ ਪੋਤ ਨੂੰ ਵਧੀਆ ਰਹਿੰਦੀ ਐ?
ਅੱਜ ਦੀ ਕੜ੍ਹੀ ਤਾਂ ਭਾਈ ਵਧੀਆ ਹੈ। ਸਵੇਰ ਕਿਸੇ ਨੇ ਦੇਖਿਆ ਨਹੀਂ। ਖਨੀ ਭਾਈ ਅੰਮ੍ਰਿਤਪਾਲ ਤੋਂ ਡਰਦੀ ਹੈ।
ਉਦੋਂ ਤਾਂ ਡਰਨਾ ਚਾਹੀਦਾ, ਬੰਦੇ ਦਾ ਡਰ ਤਾਂ ਹੋਣਾ ਚਾਹੀਦਾ ਬੇਬੇ, ਨਹੀਂ ਤਾਂ ਅੱਜ ਕੱਲ੍ਹ ਜਮੀ ਨਹੀਂ ਡਰਦੀਆਂ ਹੈਗੀਆਂ ਬੰਦਿਆਂ ਤੋਂ। ਵਧੀਆ ਜਿਹੜੀ ਬੰਦਿਆਂ ਤੋਂ ਡਰਦੀ ਹੈ ਇਹ।
ਹੈ ਬੇਬੇ, ਸਫਾਈਆਂ ਸਫੂਈਆਂ ਵਧੀਆ ਕਰਦੀ ਹੈਗੀ? ਕੰਮ ਕਾਜ ਵਧੀਆ ਕਰਦੀ ਹੈ? ਸਵੇਰੇ ਕੈ ਵਜੇ ਉੱਠਦੀ ਹੈ? ਤੈਨੂੰ ਦਵਾਈ ਬੂਟੀ ਦਿੰਦੀ ਹੈ ਟਾਈਮ ਨਾਲ, ਚਾਹ ਪਾਣੀ?
ਟਾਈਮ ਤੇ ਉੱਠਦੀ ਹੈ, ਟਾਈਮ ਤੇ ਚਾਹ ਪਾਣੀ ਕਰਦੀ ਹੈ, ਆਪਦੇ ਕੰਮ ਟਾਈਮ ਤੇ ਕਰੀ ਜਾਂਦੀ ਹੈ, ਰੋਟੀ ਪਾਣੀ ਮੈਨੂੰ ਟਾਈਮ ਤੇ ਦਿੰਦੀ ਹੈ, ਦਵਾਈ ਮੈਨੂੰ ਟਾਈਮ ਤੇ ਦਿੰਦੀ ਹੈ। ਆਪਾਂ ਨੇ ਕੀ ਲੈਣਾ? ਆਪਾਂ ਵਿਹਲੇ ਬੈਠੇ ਹਾਂ। ਆਪਾਂ ਕੁਛ ਕਹਿਣਾ ਨਹੀਂ, ਸੁਣਨਾ ਨਹੀਂ, ਨਾ ਠਾਉਣ ਨੂੰ ਕਹਿਣਾ, ਨਾ ਉਠਾਉਣ ਨੂੰ, ਨਾ ਕਾਸੇ ਨੂੰ ਹੋਰ ਕਹਿਣਾ। ਇਸੇ ਦਾ ਘਰ ਹੈ, ਇਸੇ ਦੇ ਕੰਮ ਨੇ। ਆਪਾਂ ਗਵਾੜ ਚ ਬੋਈਏ ਤੜਾਈਏ, ਆਪਾਂ ਨੇ ਕੀ ਲੈਣਾ, ਕਦੋਂ ਮਰਜ਼ੀ ਕਰੇ।
ਚੱਲ ਵਧੀਆ ਬੇਬੇ, ਸਾਨੂੰ ਤਾਂ ਤੇਰੀ ਸੇਵਾ ਚਾਹੀਦੀ ਐ। ਅਸੀਂ ਤਾਂ ਕਦੇ ਕਦਾਈ ਆਉਣਾ, ਅਸੀਂ ਤਾਂ ਆਉਣ ਜਾਣ ਦੇ ਪ੍ਰਾਹੁਣੇ ਆਂਗੇ।
ਮੈਨੂੰ ਹੀ ਪੁੱਛਦੀਆਂ ਹੋਈਆਂ, ਤੇਰੀ ਸੱਸ ਕਿਵੇਂ ਹੈ, ਤੇਰੇ ਨਾਲ ਰਹਿੰਦੀ? ਤੇਰੀ ਨੂੰਹ ਤੇਰੇ ਨਾਲ ਕਿਵੇਂ ਰਹਿੰਦੀ ਹੈ?
ਵਧੀਆ ਬੇਬੇ, ਮੇਰੀ ਨੂੰਹ ਤਾਂ ਆਏ ਗਏ ਦੀ ਕਦਰ ਕਰਦੀ ਐ, ਜਮਾਂ ਮੱਥੇ ਵੱਟ ਨਹੀਂ ਪਾਉਂਦੀ, ਸਾਰਾ ਕੰਮ ਧੰਦਾ ਆਪ ਹੀ ਕਰਦੀ ਹੈਗੀ, ਬਾਹਲੀ ਵੀ ਚੰਗੀ ਐ।
ਬੇਬੇ, ਮੇਰੀ ਸੱਸ ਵੀ ਵਧੀਆ ਹੈਗੀ, ਮਾਵਾਂ ਵਾਲਾ ਪਿਆਰ ਦਿੱਤਾ ਮੈਨੂੰ ਤਾਂ। ਉਰੇ ਵਾਲੀ ਮਾਂ ਵਾਲਾ ਤਾਂ ਪਿਆਰ ਨਹੀਂ ਮਿਲਿਆ ਮੈਨੂੰ, ਗਾਹਾਂ ਤਾਂ ਮਿਲ ਗਿਆ ਆ। ਹੁਣ ਨਾ ਮੈਨੂੰ ਖੁਸ਼ੀ ਖੁਸ਼ੀ ਤੋਰਿਆ ਵੀ ਦਾ ਜਾਂ ਤੂੰ 4 ਦਿਨ ਜਾਇਆ ਤੇ ਪੇਕੇ ਲਾਇਆ।
ਤੇਰੀ ਨੂੰਹ ਚੰਗੀ ਹੈ, ਤੇਰੇ ਕੋਲ ਜਾਨ ਸੌਖੀ ਹੋ ਗਈ। ਇਹਦੀ ਸੱਸ ਚੰਗੀ ਹੈ, ਇਹਦੇ ਕੋਲ ਜਾਨ ਸੌਖੀ ਹੋ ਗਈ। ਹੁਣ ਮੈਂ ਸੌਖੀ ਹੋ ਗਈ ਹੈ, ਐ ਘਰੇ ਪੁੱਤ ਨੂੰਹ ਆ ਗਈ, ਇਹ ਬਥੇਰੀ ਚੰਗੀ ਹੈ। ਮੈਂ ਹੁਣ ਸਾਰੇ ਪਾਸੇ ਸੌਖੀ ਹੋ ਗਈ।
ਚਾਹੇ ਭੂਆ ਦੇ ਘਰੇ ਛਿੱਤਰ ਪੈਂਦੇ ਹੋਣ, ਇੱਥੇ ਆ ਕੇ ਸੁੱਕੀਆਂ ਬੜਾਈਆਂ ਕਰੀ ਜਾਂਦੇ ਆ। ਕਿਹੜਾ ਕਿਸੇ ਨੇ ਜਾ ਕੇ ਦੇਖਣਾ ਹੈਗਾ ਵੀ ਕਿਵੇਂ ਰਹਿੰਦੇ ਆ, ਕਿਵੇਂ ਨਾ। ਜੇ ਇੰਨੇ ਕਿਸੇ ਦਾ ਆਦਰ ਸਤਿਕਾਰ ਕਰਦੇ ਹੁੰਦੀ, ਸਾਡੇ ਵਿਆਹ ਨੂੰ 4 ਮਹੀਨੇ ਹੋ ਗਏ ਸੀ, ਕਹਿ ਵੀ ਸਕਦੀ ਸੀ ਵੀ ਅਮਰ ਤਾਂ ਆ ਕੇ ਮਿਲ ਜਾਓ। ਸੁੱਕੀਆਂ ਹੀ ਬੜਾਈਆਂ ਮਾਰਨ ਜੋਗੀ ਹੈਗੀ ਬਸ।
ਸਮਨ।
ਹਾਂਜੀ ਦੀਦੀ।
ਟੈਂਕੀ 'ਚ ਬੜਾ ਠੰਡਾ ਪਾਣੀ ਆ ਭਾਈ, ਮੈਂ ਨਹਾ ਕੇ ਆਈ ਆਂਗੀ। ਮੇਰੀ ਕੁੜੀ ਠੰਡੇ ਪਾਣੀ ਨਾਲ ਨਹਾ ਕੇ ਨਾ ਬਿਮਾਰ ਹੋ ਜਾਂਦੀ ਹੈ, ਗੀਜ਼ਰ ਲਾ ਦੇ।
ਠੀਕ ਹੈ ਦੀਦੀ, ਕੋਈ ਨਾ, ਮੈਂ ਲਾ ਦਿੰਦੀ ਹਾਂ ਗੀਜ਼ਰ।
ਹਾਂ, ਮੈਂ ਤਾਂ ਹੀ ਕਹਿਣਾ ਹੀ ਸੀ।
ਕੁੜੇ ਸਮਨ, ਆ ਚਾਹ ਬਣਾ ਦੇ ਤੇਰੀ ਭੂਆ ਨੂੰ, ਗੈਰਾਂ ਵਾਲੀ ਪੀਂਦੀ ਹੁੰਦੀ ਏ।
ਹਾਂਜੀ ਬੇਬੇ, ਲੈ ਕੇ ਆਉਣੀ ਆ, ਬਣ ਗਈ ਚਾਹ। ਆ ਲਓ ਭੂਆ ਜੀ ਚਾਹ। ਮੈਂ ਬੇਬੇ ਆਟਾ ਗੁੰਨਦੀ ਆਂਗੀ।
ਨਹੀਂ ਪੁੱਤ, ਆਟਾ ਤਾਂ ਤੂੰ ਫੇਰ ਗੁੰਨੀ, ਪਹਿਲਾਂ ਮੇਰਾ ਸੂਟ ਪ੍ਰੈਸ ਕਰ ਦੇ। ਅਸੀਂ ਨਾ ਉਧਰ ਚਾਚੇ ਕੇ ਅੰਦਰਲੇ ਘਰਾਂ 'ਚ ਮਿਲ ਕੇ ਆਉਣਾ ਮੈਂ ਤੇ ਵੀਰਪਾਲ ਨੇ।
ਕੋਈ ਨਾ ਭੂਆ ਜੀ, ਤੁਹਾਡੀ ਰੋਟੀ ਤਾਂ ਮੈਂ ਫੇਰ ਬਣਾ ਦੂੰਗੀ, ਪਹਿਲਾਂ ਮੈਂ ਅਮਰਤ ਦੀ ਰੋਟੀ ਖੇਤ ਭੇਜਣੀ ਹੈ। 2 ਮਿੰਟ ਰੁਕ ਜਾਓ ਤੁਸੀਂ, ਮੈਂ ਰੋਟੀ ਬਣਾ ਕੇ ਫਿਰ ਮੈਂ ਤੁਹਾਡਾ ਸੂਟ ਪ੍ਰੈਸ ਕਰ ਦੂੰਗੀ।
ਅਸੀਂ ਤਾਂ ਰੋਟੀ ਆ ਕੇ ਖਾ ਲਾਂਗੇ, ਸਾਡੇ ਤਾਂ ਚਾਹੇ ਫੇਰ ਪਕਾ ਦੀ।
ਠੀਕ ਹੈ ਭੂਆ ਜੀ, ਕੋਈ ਨਾ, ਤੁਹਾਡੀ ਤਾਂ ਮੈਂ ਫੇਰ ਬਣਾ ਦੂੰਗੀ। ਰੋਟੀ ਤਾਂ ਮੈਂ ਬਣਾਤੀ, ਹੁਣ ਮੈਂ ਸੂਟ ਪ੍ਰੈਸ ਕਰ ਦੂੰਗੀ। ਲੈ, ਸੂਟ ਵੀ ਪ੍ਰੈਸ ਹੋ ਗਿਆ, ਹੁਣ ਮੈਂ 2 ਮਿੰਟ ਆਰਾਮ ਕਰਦੀ ਹਾਂ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ, ਹੋਰ ਠੀਕ ਹੋ? ਹੋਰ ਵਧੀਆ ਜੀ ਅਸੀਂ ਵੀ।
ਮੈਂ ਕਿੱਥੋਂ ਆ ਜਾ, ਮੇਰੇ ਲਈ ਕਾਹਦੀ ਛੁੱਟੀਆਂ ਨੇ ਮੰਮੀ? ਕੀ ਹੋਣਾ, ਇਹ ਦੋ ਆ ਕੇ ਬੈਠ ਗਈਆਂ, ਹੁਣ ਮੈਂ ਕਿੱਥੋਂ ਆ ਜਾ, ਇਹਨਾਂ ਨੂੰ ਛੱਡ ਕੇ ਕਿਵੇਂ ਆ ਜਾ ਮੈਂ? ਇੱਕ ਤਾਂ ਮੰਮੀ ਵੀਰਪਾਲ ਆ ਰਹੀ ਆ ਆਪਦੇ ਸਾਰੇ ਟੱਬਰ ਨੂੰ ਲੈ ਕੇ, ਉਹ ਰਹਿੰਦੀ ਖੁੰਦੀ ਭੂਆ ਵੀ ਬੁਲਾ ਲਈ ਇਹਨਾਂ ਨੇ, ਕਦੇ ਕੁਛ ਕਹਿੰਦੀਆਂ ਨੇ, ਕਦੇ ਕੁਛ ਕਹਿੰਦੀਆਂ ਨੇ। ਹੁਣ ਮੈਂ ਕੀ ਕਰਾਂ? ਇਹਨਾਂ ਨੇ ਤਾਂ ਮੈਨੂੰ 2 ਦਿਨਾਂ 'ਚ ਹੀ ਤਪਾ ਛੱਡਿਆ ਗਾ।
ਦੱਸ ਤਾਂ ਮੈਂ ਪੁੱਤ ਤੈਨੂੰ ਦਿੰਨੀ ਆ, ਕੀ ਕਰੇ।
ਦੱਸੋ ਮੰਮੀ ਕੀ ਕਰਨਾ ਹੈ, ਜਿਹੜੀਆਂ ਇਹ 2 ਦਿਨਾਂ 'ਚ ਹੀ ਭੱਜ ਜਾਣ?
ਤੂੰ ਐਂ ਕਰ ਪੁੱਤ, ਜਿਹੜਾ ਤੈਨੂੰ ਇਹ ਕੰਮ ਕਹਿੰਦੀਆਂ ਨੇ ਨਾ, ਸਵਾ ਨਾ ਮੰਨ ਇਹਨਾਂ ਦੀ। ਹੈਂ, ਆਪੇ ਕਰ ਲੈ, ਜਦੋਂ ਇਹਨਾਂ ਨੂੰ ਕਿਹਾ ਨਾ ਇਹ ਆਪੇ ਭੱਜ ਜਾਣਗੀਆਂ। ਤੂੰ ਐਂ ਕਰ, ਸਿਰ ਬੰਨ੍ਹ ਕੇ ਪੈ ਜਾ ਚੁੱਪ ਕਰਕੇ। ਆਪੇ ਕਰਨ ਖਾਣ ਤੇ ਜਦੋਂ ਔਖੀਆਂ ਹੋਈਆਂ ਭੱਜ ਜਾਣਗੀਆਂ ਆਪੇ।
ਠੀਕ ਹੈ ਮੰਮੀ। ਠੀਕ ਹੈ ਮੰਮੀ, ਮੈਂ ਹੁਣ ਐਂ ਕਰੂੰਗੀ।
ਹਾਂ, ਹੋਰ ਪੁੱਤ ਠੀਕ ਠਾਕ ਹੈ?
ਹਾਂਜੀ ਹਾਂਜੀ, ਵਧੀਆ। ਚੱਲ
ਪੁੱਤ ਕੋਈ ਨਾ, ਫੇਰ ਆ ਜੀ ਚੰਗਾ।
ਠੀਕ ਹੈ ਮੰਮੀ, ਠੀਕ ਹੈ ਜੀ, ਓਕੇ। ਲੈ ਮੰਮੀ ਨੇ ਕਿਹਾ ਹੈਗਾ ਵੀ ਸਿਰ ਬੰਨ੍ਹ ਕੇ ਪੈ ਜਾ, ਹੁਣ ਮੈਂ ਸਿਰ ਬੰਨ੍ਹ ਕੇ ਪੈਂਦੀ ਹੈਗੀ, ਆਪੇ ਹੀ ਕਰੀ ਜਾਣਗੇ ਕੰਮ।
ਸੁਮਨ, ਸੁਮਨ, ਉੱਠ ਖੜ ਭੈਣੇ, ਰੋਟੀ ਬਣਾ ਕੇ ਖਵਾ ਦੇ, ਭੁੱਖ ਲੱਗੀ ਪਈ ਆ, ਕਿਹੜੇ ਵੇਲਿਆਂ ਦਾ ਦਿਨ ਚੜਿਆ ਹੈਗਾ।
ਮੇਰਾ ਤਾਂ ਦੀਦੀ ਬਾਹਲਾ ਸਿਰ ਦੁਖੀ ਜਾਂਦਾ ਹੈ, ਤੁਸੀਂ ਆਪਦੀ ਰੋਟੀ ਬਣਾ ਕੇ ਖਾ ਲਓ।
ਸਵੇਰੇ ਤਾਂ ਤੂੰ ਚੰਗੀ ਭਲੀ ਸੀ, ਤੈਨੂੰ ਇੱਕਦਮ ਕੀ ਹੋ ਗਿਆ?
ਪਤਾ ਨਹੀਂ ਦੀਦੀ, ਮੈਂ ਤਾਂ ਜਦ ਖੜੀ ਹੁੰਦੀ ਹਾਂ ਮੈਨੂੰ ਤਾਂ ਚੱਕਰ ਆਉਂਦੇ ਨੇ, ਤੁਸੀਂ ਰੋਟੀ ਆਪ ਹੀ ਬਣਾ ਕੇ ਖਾ ਲਓ ਆਪਦੀ।
ਸੁਮਨ, ਅਸੀਂ ਆਪਦੀ ਰੋਟੀ ਕਿਵੇਂ ਬਣਾ ਕੇ ਆਪ ਖਾਵਾਂਗੇ? ਸਵੇਰੇ ਤਾਂ ਤੂੰ ਚੰਗੀ ਭਲੀ ਸੀਗੀ, ਹੁਣ ਤੂੰ ਰੁਮਾਲ ਜੀ ਬੰਨ੍ਹ ਕੇ ਪੈ ਗਈ ਐ, ਇੱਕਦਮ ਤੈਨੂੰ ਕੀ ਹੋ ਗਿਆ?
ਲੈ ਦੀਦੀ, ਦੁੱਖ ਕਿਹੜਾ ਦੱਸ ਕੇ ਆਉਂਦਾ ਗਾ? ਜੇ ਮੈਂ ਠੀਕ ਹੁੰਦੀ ਮੈਂ ਹੁਣ ਬਣਾ ਦਿੰਦੀ ਰੋਟੀ, ਅੱਜ ਮੈਂ ਬਿਮਾਰ ਹਾਂ, ਅੱਜ ਤੁਸੀਂ ਆਪ ਹੀ ਬਣਾ ਲਓ ਆਪਦੀ ਰੋਟੀ।
ਚਲ ਠੀਕ ਆ ਭਾਈ, ਸਾਨੂੰ ਤਾਂ ਬਣਾਉਣੀ ਪਊਗੀ, ਢਿੱਡ ਭਰਨਾ ਹੀ ਪਊਗਾ। ਤੂੰ ਕਰ ਆਰਾਮ, ਤੂੰ ਪੈ ਜਾ ਮੌਜ ਨਾਲ।
ਵੀਰਪਾਲ, ਨੀ ਵੀਰਪਾਲ, ਉਰੇ ਆ।
ਕੀ ਹੈ ਬੇਬੇ, ਕਿਉਂ ਬੋਲ ਮਾਰੀ ਜਾਨੀ ਐ?
ਮੈਂ ਕਿਹਾ ਉਰੇ ਆ ਕੇ ਬਹਿ ਜਾਂਦੀ, ਰੋਟੀ ਉਹ ਆਪੇ ਪਕਾ ਲੂ ਸਾਮਨ।
ਹਾਂ, ਸੁਮਨ ਦੇ ਬੱਕੀ ਪਰੌਂਠੇ ਖਾਈ, ਉਹ ਤਾਂ ਸਿਰ ਬੰਨੀ ਪਈ ਐ ਅੰਦਰ, ਉਹ ਕਹਿੰਦੀ ਆਪਦੀਆਂ ਆਪ ਬਣਾ ਕੇ ਖਾ ਲਓ।
ਹੁਣ ਤਾਂ ਚੰਗੀ ਭਲੀ ਤੀ, ਹੁਣ ਉਹਨੂੰ ਕੀ ਹੋ ਗਿਆ ਐਡੀ ਛੇਤੀ?
ਵੀਰਪਾਲ, ਆਪਾਂ ਬਣਾ ਲੈਂਦੇ ਆ ਰੋਟੀ, ਕੰਮ ਧੰਦਾ ਆਪਾਂ ਕਰ ਲੈਂਦੇ ਆ ਜਿਹੜਾ ਪਿਆ ਹੈਗਾ। ਕੀ ਪਤਾ ਹੁਣ ਉਹਦਾ ਵਿਚਾਰੀ ਦਾ ਸਿਰ ਦੁਖਦਾ ਹੀ ਹੋਵੇ। ਹੁਣ ਕੀ ਗੱਲ ਹੈ, ਆਪਾਂ ਬਣਾ ਕੇ ਖਾ ਲਾਂਗੇ, ਆ ਜਾ।
ਚਲੋ ਭੂਆ ਜੀ, ਤੁਸੀਂ ਪਾ ਕੇ ਫੜਾ ਦਿਓ, ਮੈਂ ਰੋਟੀ ਬਣਾਉਣੀ ਹੈ, ਠੀਕ ਹੈ?
ਹੋਰ ਆਪਾਂ ਕਰ ਲਾਂਗੇ ਰਲ ਮਿਲ ਕੇ ਕੰਮ।
ਲੈ ਮੰਮੀ ਨੇ ਸਕੀਮ ਤਾਂ ਬਹੁਤ ਵਧੀਆ ਦਿੱਤੀ ਹੈਗੀ, ਹੁਣ ਜਦ ਗਰਮੀ 'ਚ ਬਣਾਉਣੀਆਂ ਪਈਆਂ ਨਾ ਰੋਟੀਆਂ ਉਦੋਂ ਪਤਾ ਲੱਗੂ, ਇਕੱਲੇ ਆਰਡਰ ਮਾਰਨੇ ਸੌਖੇ ਨੇ। ਮੈਂ ਤਾਂ ਪੈਂਦੀ ਆਪਦਾ।
ਮਾਮੀ, ਮਾਮੀ, ਮੈਂ ਆ ਲੈ ਲਾਂ?
ਕਿਉਂ ਰੌਲਾ ਪਾਇਆਗਾ? ਮੈਂ ਥੱਪੜ ਮਾਰੂੰ ਖਿੱਚ ਕੇ। ਜੇ ਕੋਈ ਚੀਜ਼ ਲੈਣੀ ਮੈਥੋਂ ਪੁੱਛ ਕੇ ਲੈ ਲੈ, ਬਿਨਾਂ ਪੁੱਛੇ ਚੀਜ਼ ਚੱਕੀ ਜਾਂਦੀ ਐ। ਕਿੱਥੋਂ ਮੇਰੇ ਸਿਰ ਤੇ ਉਹ ਕਰੇ ਨੇ ਲਿਆ ਕੇ ਇੱਥੇ ਸਾਰਾ ਟੱਬਰ ਆਪਦਾ।
ਕੀ ਹੋ ਗਿਆ ਪੁੱਤ, ਰੋਈ ਜਾਂਦੇ?
ਮਾਮੀ ਨਾ ਥੱਪੜ ਮਾਰਦੀ ਸੀ।
ਕਿਉਂ ਥੱਪੜ ਕੇ ਮਾਰਦੀ ਸੀ? ਕੀ ਗੱਲ? ਇਹੋ ਜਿਹਾ ਕੀ ਕਰਤਾ ਤੈਂ ਥੱਪੜ ਮਾਰਨ ਵਾਲਾ? ਹੈਂ ਸੁਮਨ, ਕੀ ਗੱਲ ਕੁੜੇ, ਤੂੰ ਕੁੜੀ ਦੇ ਥੱਪੜ ਮਾਰਦੀ ਸੀਗੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਡੀ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਹੋ, ਐਂ ਪਿਆਰ ਦਿੰਦੇ ਰਹੋ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ ਤੇ ਕਮੈਂਟ ਵੀ ਕਰਕੇ ਦੱਸਿਆ ਕਰੋ ਵੀ ਕਿਹੜਾ ਬੰਦਾ ਵਧੀਆ ਕੰਮ ਕਰ ਰਿਹਾ ਹੈਗਾ। ਤੇ ਇੱਕ ਇਹ ਜ਼ਰੂਰ ਦੱਸ ਦਿਆ ਕਰੋ ਵੀ ਤੁਸੀਂ ਕਮੈਂਟ ਕਿੱਥੋਂ ਕਰਦੇ ਹੋ, ਆਪਦੇ ਪਿੰਡ ਦਾ ਨਾਂ ਜ਼ਰੂਰ ਲਿਖ ਦਿਆ ਕਰੋ ਤੇ ਸਾਨੂੰ ਇਹ ਪਤਾ ਲੱਗ ਜੇ ਵੀ ਤੁਸੀਂ ਕਿੱਥੋਂ ਸਾਡੀ ਵੀਡੀਓ ਦੇਖ ਰਹੇ ਹੋ। ਜਿਨ੍ਹਾਂ ਨੇ ਹੁਣ ਸਾਡੀ ਵੀਡੀਓ ਤੇ ਕਮੈਂਟ ਕਰਿਆ, ਉਹਨਾਂ ਦੇ ਨਾਂ ਅਸੀਂ ਬੋਲ ਦਿਆਂਗੇ। ਜਗਤਾਰ ਸਿੰਘ ਚੱਕ ਭਾਈ ਕੇ, ਪਰਮੀਤ ਕੌਰ ਗਿੱਲ Canada, Daljit Kaur USA, Malkit Singh Chainewala, Harjinder Bhullar, doctor OP Arora, Balwinder Kaur, Darshan Kaur, Baldev Singh Ganganagar, Rampal Gidderbaha, Akash Kaur, Ranjit Kaur, Jarnail Singh, Arshdeep Moga, Dev Ratan Barnala, Inderjit Burj Balai, Raman Kaur Nilowal. ਇਹ ਸਾਡੇ ਅਮਰ ਦੀ ਸਾਲੀ ਹੈਗੀ, ਇਹ ਹਰ ਵੀਡੀਓ ਤੇ ਕਮੈਂਟ ਕਰਦੀ ਹੈ। ਜਿਨ੍ਹਾਂ ਨੇ ਸਾਡੀ ਵੀਡੀਓ ਤੇ ਕਮੈਂਟ ਕੀਤੇ ਹੈ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।